ਤਾਂ ਜੁੱਤੀਆਂ ਮਾਰਨੀਆਂ, ਜਿਨ੍ਹਾਂ ਪੈਰਾਂ ਦੇ ਵਿੱਚ ਮਾਂ-ਬਾਪ ਦੇ ਕਹਿੰਦੇ ਨੇ ਕਿ ਰੱਬ ਵਸਦਾ, ਅੱਜ ਉਹਨਾਂ ਮਾਪਿਆਂ ਨੂੰ ਉਹਨਾਂ ਲੱਤਾਂ ਦੇ ਨਾਲ ਮਾਰ ਕੇ ਘਰ ਤੋਂ ਬਾਹਰ ਕੱਢਿਆ ਜਾ ਰਿਹਾ। ਇਸ ਤੋਂ ਵੱਡੀ ਤਰਾਸਦੀ ਕੀ ਹੋ ਸਕਦੀ ਹੈ?
ਤੇ ਮੈਨੂੰ ਘਰੋਂ ਕਹਿੰਦੀ ਬਾਹਰ ਨਿਕਲ ਜਾ, ਤੇ ਮੈਂ ਬਾਹਰ ਕੱਢ ਕੇ ਬਾਹਰ ਸੱਚੀ ਕੁੱਟਣ ਲੱਗ ਪਏ ਮੈਨੂੰ ਚੱਪਲ ਨਾਲ, ਕਹਿੰਦੀ ਘਰੋਂ ਬਾਹਰ ਨਿਕਲ ਜਾ ਬਸ।
ਕਿ ਕਿੱਦਾਂ ਤੁਸੀਂ ਉਹਨਾਂ ਦੀ ਜੁੱਤੀਆਂ ਮਾਰੀਆਂ, ਘਰ ਤੋਂ ਬਾਹਰ ਕੱਢਿਆ, ਘਰ ਦੇ ਵਿੱਚ ਤੁਸੀਂ ਬੈਠੇ ਹੋ ਇਸ ਵੇਲੇ, ਘਰ ਤੇ ਉਹਨਾਂ ਦਾ ਕੋਈ ਹੱਕ ਨਹੀਂ ਹੈ ਕੀ?
ਸਾਡੇ ਨਾਲ ਹਫ਼ਤਾ ਹੋ ਗਿਆ ਬਾਹਰ ਰਹਿੰਦੇ ਨੂੰ, ਸਾਨੂੰ ਤਾਂ ਇੱਕ ਵਾਰ ਨਹੀਂ ਪੁੱਛਿਆ ਕਿ ਵੀ ਤੁਸੀਂ ਕਿੱਦਾਂ ਆ, ਰਿਪੋਰਟਾਂ ਇਹਨਾਂ ਕੋਲ ਬੱਚਿਆਂ ਦੀ ਰਿਪੋਰਟਾਂ ਇਹਨਾਂ ਹੁੰਦਾ।
ਤੁਹਾਡਾ ਫਰਜ਼ ਪਹਿਲਾਂ ਬਣਦਾ ਕਿ ਉਹਨਾਂ ਦਾ?
ਪਿਛਲੇ 8 ਦਿਨਾਂ ਤੋਂ ਇਹ ਬਾਹਰ ਕਦੇ ਕਿਸੇ ਰਿਸ਼ਤੇਦਾਰ ਦੇ ਕੋਲੇ, ਕਦੇ ਕਿਸੇ ਮੰਦਰ ਗੁਰਦੁਆਰੇ 'ਚ ਬਹਿ ਕੇ ਆਪਣਾ ਟਾਈਮ ਪਾਸ ਕਰਦੇ ਆ।
ਤੁਸੀਂ ਪੜ੍ਹਾਇਆ ਲਿਖਾਇਆ ਸੀ, ਜਦੋਂ ਥਾਂ ਬਣਾਇਆ ਸੀ ਉਦੋਂ ਕੀ ਕਹਿੰਦੇ ਹੁੰਦੇ ਸੀ?
ਨਹੀਂ ਪੜ੍ਹਾਇਆ ਲਿਖਾਇਆ ਦਾ ਇਹ ਕੋਈ ਗੱਲ ਆ।
ਜਿਹੜਾ ਮਕਾਨ ਮਿਹਨਤੀ ਵਾਲਾ ਮਕਾਨ ਪਾਇਆ ਸੀ, ਬੱਚੇ ਪਾਲੇ, ਪੜ੍ਹਾਏ ਲਿਖਾਏ, ਅੱਜ ਮਾਂ ਪਿਓ ਧੱਕੇ ਮਾਰਦੇ ਘਰ ਤੋਂ ਬਾਹਰ ਕੱਢਦੇ ਆ। ਇਹ ਗੱਲ ਦੁੱਖ ਲੱਗਦਾ, ਇਹ ਦੁੱਖ ਦੁੱਖ ਸਾਡਾ ਦੁੱਖ ਵਾ। ਫਿਰ ਵੀ ਜੁੱਤੀਆਂ ਵਜੇ ਫੇਰ ਦਾ ਫਾਇਦਾ ਕੋਈ ਹੈ ਨਹੀਂ।
ਮਿਹਨਤ ਨਾਲ ਅਸੀਂ ਬਣਾਇਆ ਵਾ, ਇਹਨਾਂ ਨੇ ਨਹੀਂ ਬਣਾਇਆ।
ਇਹਨਾਂ ਨੇ ਨਹੀਂ ਬਣਾਇਆ, ਤੁਹਾਨੂੰ ਵੱਡੇ ਐਵੇਂ ਹੀ ਕਰ ਦਿੱਤਾ।
ਅਸੀਂ ਤਾਂ ਨਾਲ ਖਾਸ ਕੇ ਗਲਤੀ ਕੀਤੀ ਆ।
ਤੇ ਡੈਡੀ ਤੇ ਜ਼ੋਰ ਜ਼ੋਰ ਦੀ ਇਹਨਾਂ ਨੇ ਨਾ ਸਿਰ ਤੇ ਨਾ ਜੁੱਤੀਆਂ ਮਾਰੀਆਂ, ਤੇ ਮੈਂ ਇਹਨਾਂ ਨੇ ਕਿਹਾ, ਮੈਂ ਕਿ ਤੂੰ ਕਾਹਲੇ ਆਪਣੇ ਡੈਡੀ ਦੇ ਮਾਰਦੀ ਆ? ਤੇ ਇਹਨਾਂ ਜੀ ਡੰਡਾ ਚੁੱਕਿਆ ਨੇ, ਪਹਿਲਾਂ ਮੇਰੇ ਇੱਥੇ ਬਾਂਹ ਤੇ ਮਾਰਿਆ, ਮੇਰੇ ਮੂੰਹ ਤੇ ਮਾਰਿਆ ਤੇ ਮੇਰੇ ਕੁੜੀ ਦੇ ਸਿਰ ਤੇ ਵੀ ਲੱਗਾ।
ਤੁਹਾਨੂੰ ਤਾਂ ਬਹੁਤ ਵਾਰ ਸੁਣਿਆ ਸੀ, ਪਰ ਐਦਾਂ ਦਾ ਕਲਯੁਗ ਆ ਗਿਆ ਕਿ ਧੀਆਂ ਵੀ ਇਹੋ ਜਿਹੀਆਂ ਹਰਕਤਾਂ ਕਰਨ ਲੱਗ ਗਈਆਂ।
ਸਾਰਿਆਂ ਨੂੰ ਜਦ ਬਾਅਦ ਮੈਂ ਉਸ ਕੁੜੀ ਨੂੰ ਪਿਆਰ ਕੀਤਾ ਸੀਗਾ ਪਹਿਲੇ ਦਿਨ ਜਦੋਂ ਜੰਮੀ ਆ। ਮੈਂ ਕਿਹਾ ਕੋਈ ਕਹਿ ਨਾ ਲੈ ਵੀ ਮੈਨੂੰ ਚੀਜ਼ ਨਹੀਂ ਦਿੰਦੇ। ਪਹਿਲਾਂ ਹੁਣ ਇੰਨਾ ਵਧੀਆ ਸੂਟ ਵੀ, ਕੱਪੜਾ, ਹਰ ਚੀਜ਼ ਵਧੀਆ ਤੋਂ ਵਧੀਆ ਲੈ ਕੇ ਦਿੰਦਾ, ਫਿਰ ਮੈਂ ਨਾ ਹਾਲ ਕੀਤੇ, ਬਹੁਤ ਮਾੜੀ ਗੱਲ ਆ।
ਇੱਕ ਨੂੰਹ ਜਿਹੜੀ ਆ ਉਹ ਧੀਆਂ ਦਾ ਫਰਜ਼ ਨਿਭਾ ਰਹੀ ਆ ਆਪਣੇ ਮਾਪਿਆਂ ਦੇ ਨਾਲ ਆ ਜਿੱਥੇ ਵੀ ਇਹ ਜਾਂਦੇ ਨੇ, ਤੇ ਇੱਕ ਧੀ ਜਿਹੜੀ ਉਹਨਾਂ ਦੀ ਸਗੀ, ਉਹਨਾਂ ਨੇ ਨਹੀਂ ਸੋਚਿਆ।
ਇਹਨਾਂ ਦੇ ਚਿਹਰੇ ਤੋਂ ਇਹਨਾਂ ਦੀ ਬੇਬਸੀ ਬੜੀ ਸਾਫ਼ ਝਲਕਦੀ ਹੈ, ਨਜ਼ਰ ਆ ਰਹੀ ਆ ਵੀ ਬੜੇ ਪਰੇਸ਼ਾਨ ਨੇ, ਕਿਉਂਕਿ ਇੱਕ ਮਾਪਾ ਜਿਹੜਾ ਹੈਗਾ ਸਾਰੀ ਉਮਰ ਆਪਣੇ ਬੱਚਿਆਂ ਵਾਸਤੇ ਕਮਾਉਂਦਾ ਵਾ, ਉਹਨਾਂ ਵਾਸਤੇ ਛੱਤ ਦਾ ਇੰਤਜ਼ਾਮ ਕਰਦਾ, ਉਹਨਾਂ ਨੂੰ ਪੜ੍ਹਾਉਂਦਾ ਲਿਖਾਉਂਦਾ, ਸਾਰੀ ਕਾਰਵਾਈ ਕਰਦਾ ਵਾ।
ਸੋ ਅੱਗੇ ਤੱਕ ਸ਼ੇਅਰ ਕਰੋ ਅਜਿਹੇ ਕਪੁੱਤਾਂ ਨੂੰ, ਅਜਿਹੀਆਂ ਬੱਚਿਆਂ ਨੂੰ ਜਿਹੜੇ ਅਜਿਹੀਆਂ ਹਰਕਤਾਂ ਆਪਣੇ ਰੱਬ ਵਰਗੇ ਮਾਪਿਆਂ ਦੇ ਨਾਲ ਕਰਦੇ ਆ, ਤਾਂ ਜੋ ਅਜਿਹੇ ਬੱਚਿਆਂ ਤੇ ਵੱਡੀ ਕਾਰਵਾਈਆਂ ਹੋਵੇ। ਕਹਿੰਦੇ ਮਾਪੇ ਕਦੇ ਕੁਮਾਪੇ ਨਹੀਂ ਬਣ ਸਕਦੇ, ਪਰ ਅੱਜ ਕੱਲ ਦਾ ਕਲਯੁਗ ਦਾ ਸਮਾਂ ਉਹ ਆ ਗਿਆ ਹੈ ਜਿੱਥੇ ਬੱਚੇ ਜ਼ਰੂਰ ਕਪੁੱਤ ਬਣ ਗਏ ਨੇ। ਇੱਕ ਹੋਰ ਬਜ਼ੁਰਗ ਜੋੜਾ ਸਾਡੇ ਕੋਲ ਪਹੁੰਚਿਆ ਹੈ, ਜਿਨ੍ਹਾਂ ਨੂੰ ਸ਼ਾਇਦ ਉਸ ਘਰ ਦੇ ਵਿੱਚੋਂ ਇਹਨਾਂ ਦੇ ਬੱਚਿਆਂ ਨੇ, ਇਹਨਾਂ ਦੀ ਧੀ ਪੁੱਤ ਨੇ ਕੱਢ ਦਿੱਤਾ, ਜੋ ਇਹਨਾਂ ਨੇ ਬਹੁਤ ਹੀ ਚਾਅ ਦੇ ਨਾਲ, ਬਹੁਤ ਸੁਪਨਿਆਂ ਦੇ ਨਾਲ ਉਸ ਘਰ ਨੂੰ ਬੜੀ ਮਿਹਨਤ ਮੁਸ਼ੱਕਤ ਦੇ ਨਾਲ ਆਪਣੀ ਕਮਾਈ ਦੇ ਨਾਲ ਬਣਾਇਆ ਸੀ। ਪਰ ਅੱਜ ਇਹ ਸੜਕਾਂ ਤੇ ਦਿਨ ਰਾਤ ਕੱਟਣ ਦੇ ਲਈ ਇਸ ਧੁੱਪ ਦੇ ਵਿੱਚ, ਇਸ ਹਨੇਰੇ ਦੇ ਵਿੱਚ ਮਜਬੂਰ ਹੋ ਚੁੱਕੇ ਨੇ। ਸੋ ਬਾਬਾ ਜੀ, ਤੁਸੀਂ ਆਪਣਾ ਸਾਰਾ ਕਹਾਣੀ ਦੱਸਣੀ ਹੈ, ਤੁਹਾਡੇ ਨਾਲ ਤੁਹਾਡੇ ਧੀ ਪੁੱਤ ਕੀ ਸਲੂਕ ਕਰਦੇ ਆ, ਕਿਉਂ ਕਰਦੇ ਆ?
ਦੇਖੋ ਜੀ, ਇਹ ਆਇਆ ਸੀ ਨਾ ਘਰ ਮੇਰੇ ਕੁੜੀ ਲੜ ਕੇ ਘਰੋਂ, ਤੇ ਮੈਂ ਬਿਮਾਰ ਸੀ, 4 ਦਿਨ ਹੋ ਗਏ, ਤੇ ਮੈਨੂੰ ਘਰੋਂ ਕਹਿੰਦੀ ਬਾਹਰ ਨਿਕਲ ਜਾ, ਤੇ ਮੈਂ ਬਾਹਰ ਕੱਢ ਕੇ ਬਾਹਰ ਸੱਚ ਕੁੱਟਣ ਲੱਗ ਪਏ ਮੈਨੂੰ ਚੱਪਲ ਨਾਲ, ਕਹਿੰਦੀ ਘਰੋਂ ਬਾਹਰ ਨਿਕਲ ਜਾ ਬਸ।
ਧੀ ਕੁੱਟਦੀ ਹੈ?
ਹਾਂਜੀ, ਧੀ ਕੁੱਟਦੀ ਆ।
ਕਿਉਂ ਕੁੱਟਦੀ ਹੈ?
ਬਸ ਐਂ ਕਰਕੇ ਹੀ।
ਥੈਂ ਕਰਕੇ। ਕਿੰਨਾ ਕੁ ਥਾਂ ਵਾ?
5 ਮਰਲੇ।
5 ਮਰਲਿਆਂ ਦੇ ਲਈ ਤੁਹਾਨੂੰ ਕੁੱਟਮਾਰ ਕੀਤੀ?
ਹਾਂਜੀ। ਕਹਿੰਦੀ ਤੈਂ ਮੇਰਾ ਆ, ਤੂੰ ਇਸ ਤਰ੍ਹਾਂ ਦਾ, ਕਹਿੰਦੀ ਕੋਈ ਨਹੀਂ ਲੱਗਦਾ।
ਧੀ ਵਿਆਹੀ ਹੋਈ ਹੈ?
ਹਾਂਜੀ।
ਕਿੰਨੇ ਬੱਚੇ ਆ?
ਉਹਦਾ ਇੱਕ ਮੁੰਡਾ ਆ।
ਤੁਹਾਡੇ ਕਿੰਨੇ ਬੱਚੇ ਆ?
ਮੇਰੇ ਚਾਰ, ਦੋ ਲੜਕੀਆਂ, ਦੋ ਲੜਕੇ।
ਤੇ ਬਾਕੀ ਦੇ ਬੱਚੇ ਕੀ ਕਹਿੰਦੇ ਫਿਰ?
ਦੇਖੋ, ਦੋ ਤਾਂ ਸਹਿਮਤ ਆ ਮੇਰੇ ਨਾਲ, ਦੋ ਨਹੀਂ ਸਹਿਮਤ ਹੈਗੇ।
ਤੇ ਹੁਣ ਤੁਹਾਨੂੰ ਘਰ ਤੋਂ ਬਾਹਰ ਕੱਢ ਦਿੱਤਾ?
ਹਾਂਜੀ।
ਧੀ ਨੇ ਵੀ ਤੇ ਨਾਲ ਕੋਈ ਪੁੱਤ ਵੀ ਰਲਿਆ?
ਪੁੱਤ ਵੀ ਰਲੇ, ਛੋਟਾ ਮੇਰਾ ਮੁੰਡਾ।
ਕੀ ਕਹਿੰਦੇ ਆ ਤੁਹਾਨੂੰ?
ਬਸ ਕਹਿੰਦੇ ਘਰੋਂ ਬਾਹਰ ਨਿਕਲ ਜਾਓ, ਸਾਡਾ ਥਾਂ ਸਾਡਾ ਆ। ਹਾਂਜੀ, ਇਹ ਕਹਿੰਦੇ ਜੀ।
ਕਹਿੰਦੇ ਥਾਂ ਸਾਡਾ ਵਾ?
ਹਾਂਜੀ ਜੀ, ਆਪ ਜਿੱਥੇ ਮਰਜ਼ੀ ਰਹੋ।
ਤੁਸੀਂ ਪੜ੍ਹਾਇਆ ਲਿਖਾਇਆ ਸੀ, ਜਦੋਂ ਥਾਂ ਬਣਾਇਆ ਸੀ, ਉਦੋਂ ਕੀ ਕਹਿੰਦੇ ਹੁੰਦੇ ਸੀ?
ਨਹੀਂ, ਪੜ੍ਹਾਇਆ ਲਿਖਾਇਆ ਦਾ ਕੋਈ ਤਾਂ ਇਹ ਕੋਈ ਗੱਲ ਆ।
ਇਹ ਤੁਹਾਡੇ ਵਾਈਫ ਆ?
ਹਾਂਜੀ।
ਮਾਤਾ ਜੀ, ਕੀ ਕਹਿੰਦੇ ਆ ਬੱਚੇ?
ਦੇਖੋ, ਇਹੀ ਗੱਲ ਕਹਿੰਦੇ ਆ ਵੀ ਘਰੋਂ ਬਾਹਰ ਨਿਕਲ ਜਾਓ। ਚਲੋ ਅਸੀਂ ਮਿਹਨਤ ਕੀਤੀ ਆ, ਮਕਾਨ ਬਣਾਇਆ।
ਆਜੋ ਬਾਪੂ ਜੀ।
ਚਲੋ ਮਕਾਨ ਮਿਹਨਤੀ ਵਾਲਾ ਮਕਾਨ ਪਾਇਆ ਸੀ, ਬੱਚੇ ਪਾਲੇ, ਪੜ੍ਹਾਏ ਲਿਖਾਏ, ਮੈਂ ਲਾਤੇ ਵੇ। ਲਾਤੇ, ਅੱਜ ਮਾਂ ਪਿਓ ਧੱਕੇ ਮਾਰਦੇ ਘਰ ਤੋਂ ਬਾਹਰ ਕੱਢਦੇ ਆ। ਇਹ ਗੱਲ ਦੁੱਖ ਲੱਗਦਾ, ਇਹ ਦੁੱਖ ਸਾਡਾ ਦੁੱਖ ਵਾ। ਇਹ ਗੱਲ ਵਾ, ਸਾਡੀ ਕੁੜੀ ਆ, ਸਾਡਾ ਤੇਜ਼ ਵਾ, ਅਸੀਂ ਤਾਂ ਭੋਲੇ ਪੰਛੀ ਆ, ਸਕਦੇ ਵੱਧ ਬੋਲੇਂਗੇ, ਬੋਲੇ ਨਹੀਂ ਹੈਗੇ।
ਬਸ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਸਰ, ਇਹ ਗੱਲ ਨਾ ਵੀ ਕੁੜੀ ਨੂੰ ਬਾਹਰ ਕੱਢ ਦਿਓ, ਅਸੀਂ ਆਪਣੇ ਘਰ ਹੋਏ ਆਈਏ ਆਪਣੇ ਘਰ।
ਜਦੋਂ ਛੋਟੇ ਛੋਟੇ ਸੀ, ਜਦੋਂ ਪਾਲੇ ਸੀ, ਜਵਾਨ ਕੀਤੇ ਸੀ, ਘਰ ਲਿਆ ਸੀ, ਸੋਚਿਆ ਸੀ ਕਿ ਇਹੋ ਜਿਹੇ ਬੱਚੇ ਨਿਕਲਣਗੇ?
ਸਾਨੂੰ ਕੀ ਹੁਣ ਕੀ ਪਤਾ ਕਿੱਦਾਂ ਨਿਕਲਣੇ ਆ। ਫਿਰ ਹੀ ਮਿਹਨਤ ਕੀਤੀ ਅਸੀਂ, ਦਿਨ ਰਾਤ ਮਿਹਨਤ ਕਰਦੇ ਪਾਲੇ, ਏਦਾਂ ਪੜ੍ਹਾਏ ਲਿਖਾਏ ਆ। ਫਿਰ ਵੀ ਜੁੱਤੀਆਂ ਵਜੇ ਫੇਰ ਤਾਂ ਫਾਇਦਾ ਕੋਈ ਹੈ ਨਹੀਂ ਉਹ। ਤੇ ਮਾਂ ਜੁੱਤੀਆਂ ਮਾਰਦੇ, ਬਾਹਰ ਕੱਢਦੇ ਆ। ਫਿਰ ਇਹ ਤਾਂ ਗੱਲ, ਫਿਰ ਉਹਦੇ ਬਾਅਦ ਗਲਤ ਗੱਲ ਨਾ। ਜਦ ਵਿਆਹ ਸੀ ਉਹ ਠੀਕ ਠਾਕ ਸੀ, ਬਾਅਦ ਥੈਂ ਦਾ ਫਿਰ ਤਾਂ ਪੈ ਗਿਆ, ਆਪਣੇ ਥੈਂ ਮੇਰਾ ਆ, ਤੁਸੀਂ ਬਾਹਰ ਨਿਕਲ ਜਾਓ, ਇਹ ਮੈਂ ਆਪਣੇ ਮੈਨੂੰ ਥੈਂ ਲਵਾ ਦਿਓ।
ਵਿਆਹੀ ਸੀ ਜਿੱਥੇ, ਉਹ ਸਹੁਰੇ ਪਰਿਵਾਰ ਦੇ ਵਿੱਚ ਨਹੀਂ ਫਿਰ ਧੀ ਜਾ ਕੇ ਰਹੀ?
ਸਹੁਰੇ ਆ ਉਹਦੇ, ਸਹੁਰੇ ਚੰਗੇ ਆ, ਮਕਾਨ ਤਾਂ ਪਾ ਕੇ ਸਹੁਰਿਆਂ ਨੇ, ਤੇ ਸੋਹਣਾ ਪਰਿਵਾਰ, ਸੋਹਣਾ ਪਰਿਵਾਰ ਵਾ।
ਪੈਸੇ ਪੱਖੋਂ ਵੀ?
ਹਾਂ, ਸਾਰੇ ਪਾਸੇ ਵਧੀਆ ਪਰਿਵਾਰ। ਸਾਡੀ ਕੁੜੀ ਵਧੀਆ ਨਹੀਂ ਹੈਗੀ, ਏਦਾਂ ਕਰਦੀ ਆ।
ਕਿੰਨੇ ਦਿਨ ਹੋ ਗਏ ਤੁਹਾਨੂੰ ਘਰ ਤੋਂ ਕੱਢਿਆ ਹੋਇਆ?
ਅੱਜ 8 ਦਿਨ ਹੋ ਗਏ।
8 ਦਿਨ ਹੋ ਗਏ ਘਰੋਂ ਨਿਕਲੇ। ਹਾਂਜੀ, ਉਹ ਮੇਰੀ ਨਣਾਨ ਵਾ, ਉਹਦੇ ਘਰ ਰਹਿ ਕੇ ਆਏ ਸੀ, ਰਹਿ ਕੇ ਪੇਕੇ ਰਹਿ ਕੇ ਆਈ ਮੈਂ ਤਾਂ, ਤੇ 8 ਦਿਨ ਰਹਿ ਕੇ ਆਈ ਹਾਂ। ਅੱਜ ਮੈਂ ਕਿਹਾ ਚੱਲ ਚੱਲਦੇ ਆਪਣੇ, ਦੇਖਦੇ ਕੀ ਕੁੜੀ ਕੀ ਬੋਲਦੀ ਚੱਲਦੀ ਆ। ਉਹ ਘਰੋਂ ਕੱਢ ਕੇ ਬਾਹਰ ਤਾਂ ਆਪਣੇ ਬੱਚੇ ਵੀ ਘਰ ਬਾੜਨੇ ਮੈਂ। ਨੂੰਹ ਵੀ ਹੈ, ਪੋਤੀਆਂ, ਮੇਰੇ ਪੋਤੀਆਂ ਵੀ ਆ। ਨੂੰਹ ਥੋੜ੍ਹਾ ਮੈਂ ਆਪਣੇ ਨਾਲ ਰੱਖੀ ਨੂੰਹ ਮੇਰੀ, ਹੁਣ ਮੈਂ ਸੋ ਬਾਹਰ ਕੱਢ ਸਕਦੀ ਆ। ਪਰ ਸੇਵਾ ਕਰਦੀ ਸਾਡੀ, ਇੰਨਾ ਕੁਝ ਕਰਦੀ, ਅਸੀਂ ਬਾਹਰ ਨਹੀਂ ਕੱਢ ਸਕਦੇ ਨੂੰਹ ਨੂੰ।
ਤੁਹਾਨੂੰ ਤਾਂ ਬਹੁਤ ਵਾਰ ਸੁਣਿਆ ਸੀ, ਪਰ ਐਦਾਂ ਦਾ ਕਲਯੁਗ ਆ ਗਿਆ ਕਿ ਧੀਆਂ ਵੀ ਇਹੋ ਜਿਹੀਆਂ ਹਰਕਤਾਂ ਕਰਨ ਲੱਗ ਗਈਆਂ।
ਮੈਂ ਧੀਆਂ ਹੰਕਾਰ ਆ ਗਿਆ।
ਹੋਰ ਗੱਲ ਕੋਈ ਨਹੀਂ ਹੈਗੀ। ਜੋ ਅਸੀਂ ਕਰਦੇ ਆ ਕਿ ਸਾਡੀ ਮਰਜ਼ੀ ਆ, ਸਾਡੀ ਮਰਜ਼ੀ ਗੱਲ ਚੱਲਣੀ ਕਰ, ਸਾਡੀ ਮਰਜ਼ੀ ਚੱਲਣਾ, ਮਾਂ ਚੱਲਣਾ।
ਉਹ ਕਹਿੰਦੇ ਵੀ ਸਾਡੇ ਜਿੱਥੇ ਮੈਂ ਖੜੀ ਉੱਥੇ ਖੜਨ, ਅੱਗੇ ਪਿੱਛੇ ਨਾ ਹੋਣ। ਬਈ ਪਾਣੀ ਮੈਂ ਪਿਲਾਵਾਂ, ਪੀਣ ਨਹੀਂ ਤੇ
ਬਰਾਬਰ ਖੜਨ ਮੇਰੇ। ਆਦੋ ਕੰਮ ਕਰਨਾ ਨਹੀਂ ਕੋਈ। ਸਹਿ ਜ਼ਿੰਦਗੀ ਨੂੰਹ ਮੇਰੀ ਦੇ ਉਹਦੇ ਕੱਪੜੇ ਧੋਤੇ, ਸਭ ਜ਼ਿੰਦਗੀ ਨੂੰ ਇੱਥੇ ਰੱਖਿਆ ਸੀ। ਇੱਕ ਸਾਲ ਮੇਰੇ ਕੋਲ ਜਵਾਈ ਮੇਰੇ ਕੋਲ ਰਿਹਾ, ਧੀ ਜਵਾਈ। ਉਹਨੂੰ ਵੀ ਅੱਧੇ ਹੋਈ ਲੜ ਹੋ ਗਏ ਸੀ, ਦੜ ਹੋਈ ਆ। ਇੱਕ ਸਾਲ ਆਪਣੇ ਕੋਲ ਰੱਖਿਆ ਧੀ ਜਵਾਈ ਨੂੰ ਮੈਂ, ਫਿਰ ਵੀ ਆਹ ਜਿੱਥੇ ਜਿੱਥੇ ਜੁੱਤੀਆਂ ਵੱਜਦੀਆਂ ਵੱਜਦੀਆਂ।
ਹੁਣ ਤੁਸੀਂ ਜਗ੍ਹਾ ਨਾਮ ਕਰ ਦਿੱਤੀ ਹੈ ਕਿ ਨਹੀਂ ਹਜੇ?
ਨਹੀਂ, ਜਗ੍ਹਾ ਨਾਮ ਨਹੀਂ ਕੀਤੀ ਹੈਗੀ।
ਜਗ੍ਹਾ ਮੇਰੇ ਨਾਲ।
ਮੰਨਦੇ ਤੇ ਨਗਰ ਨੋ ਨਾਮ ਨਹੀਂ ਕਰਨੀ ਅਸੀਂ, ਇਹ ਨੋ ਤੇ ਆ। ਇਹਦੀ ਹਾਂ।
ਅਸੀਂ ਹਿੱਸਾ ਨਹੀਂ ਦੇਣਾ ਕੋਈ ਵੀ ਕੁੜੀ ਨੂੰ। ਬਸ ਸਾਡੀ ਇਹ ਫੈਸਲਾ ਵੀ ਸਾਨੂੰ ਘਰ 'ਚ ਜਾਈਏ, ਅਸੀਂ ਆਪਣੀ ਰੋਟੀ ਪਾਣੀ ਖਾਈਏ।
ਹੁਣ ਹੁਣ ਕੁੱਟਦੀ ਮਾਰਦੀ ਆ।
ਸਾਨੂੰ ਚਾਹੀਦਾ ਬਸ।
ਹੁਣ ਉਹਦੇ ਦੋ ਬੱਚੇ ਹੈਗੇ ਆ, ਅਸੀਂ ਪਾਲਦੇ ਆ। ਅਸੀਂ ਬਗਾਨੀ ਮੈਂ ਵੀ ਧੀ ਬਣਾ ਕੇ ਲਿਆਂਦੀ ਉਹ ਆ, ਇਹ ਇੱਕ ਧੀ ਹੈਗੀ ਆ, ਹੈ ਇੱਦਾਂ ਕੁੱਟਦੀ ਕੁੱਟਦੀ ਮਾਰਦੀ ਆ। ਜੇ ਉਹ ਵਿੱਚ ਮਾੜੀ ਗੱਲ ਵਾ, ਮਾੜੀ ਗੱਲ ਹੈ ਉਹਨਾਂ ਵਾਸਤੇ, ਚੰਗੀ ਮਾੜੀ ਗੱਲ ਬਹੁਤ ਵਾ ਵਾਸਤੇ। ਅਸੀਂ ਇਹੀ ਕਹਿੰਦੇ ਪੁੱਤ, ਕਹਿੰਦੇ ਆ ਜ਼ਿੰਦਗੀ ਖਰਾਬ ਹੋ
ਸਾਰਿਆਂ ਨੂੰ ਜਦ ਵੱਧ ਮੈਂ ਉਸ ਕੁੜੀ ਨੂੰ ਪਿਆਰ ਕੀਤਾ ਸੀਗਾ ਪਹਿਲੇ ਦਿਨ ਜਦੋਂ ਜੰਮੀ ਆ। ਮੈਂ ਕਿਹਾ ਕੋਈ ਕਹਿ ਨਾ ਲੈ ਵੀ ਮੈਨੂੰ ਚੀਜ਼ ਨਹੀਂ ਦਿੰਦੇ। ਪਹਿਲਾਂ ਹੁਣ ਇੰਨਾ ਵਧੀਆ ਸੂਟ ਵੀ, ਕੱਪੜਾ, ਹਰ ਚੀਜ਼ ਵਧੀਆ ਤੋਂ ਵਧੀਆ ਲੈ ਕੇ ਦਿੰਦਾ, ਫਿਰ ਮੈਂ ਆਹ ਹਾਲ ਕੀਤੇ, ਬਹੁਤ ਮਾੜੀ ਗੱਲ ਹੋਈ।
ਇਦਾਂ ਨਹੀਂ ਕਿਹਾ ਕਿ ਮੈਨੂੰ ਮਾਪਿਆਂ ਨੇ ਇੱਕ ਵਧੀਆ ਜਗ੍ਹਾ ਭੇਜ ਦਿੱਤਾ, ਮੇਰਾ ਵਿਆਹ ਕੀਤਾ, ਇਸ ਚੀਜ਼ ਦਾ ਨਹੀਂ ਕੋਈ ਸ਼ੁਕਰ?
ਨਾ, ਇਹ ਤਾਂ ਕੋਈ ਸ਼ੁਕਰ ਨਹੀਂ।
ਅੱਛਾ, ਜਦੋਂ
ਜਾਣੀ ਅਸੀਂ ਕਿਹਾ ਵੀ ਸਾਨੂੰ ਲੈ ਜਾਓ ਆ ਕੇ, ਕਹਿੰਦੀ ਅਸੀਂ ਕਹਿੰਦੇ ਆਪੇ ਕਹਿੰਦੇ ਆ ਜਾਓ, ਅਸੀਂ ਨਾਲ ਨਾਲ ਲੈਣ
ਵੀ ਅਸੀਂ ਤੈਨੂੰ ਲੈਣਾ ਜਿੱਦਾਂ ਕਿ ਉਦਾਂ ਆ ਜਾਓ।
ਉੱਦਾਂ ਹੀ ਆ ਜਾਓ।
ਇਹੀ।
ਸੋ ਇਹਨਾਂ ਬਜ਼ੁਰਗਾਂ ਦੀ ਜਿਹੜੀ ਨੂੰਹ ਹੈ ਉਹ ਸਾਡੇ ਨਾਲ ਮੌਜੂਦ ਹੈ। ਤਸ਼ੱਦਦ ਜਿਹੜਾ ਇਹਨਾਂ ਦੇ ਅੱਖਾਂ ਦੇ ਸਾਹਮਣੇ ਵੀ ਹੋਇਆ, ਇਹਨਾਂ ਦੇ ਨਾਲ ਵੀ ਹੋਇਆ। ਸੋ ਤੁਸੀਂ ਘਰ ਦੇ ਵਿੱਚ ਮੌਜੂਦ ਹੁੰਦੇ ਸੀ ਜਦੋਂ ਮੰਮੀ ਡੈਡੀ ਨੂੰ ਇਸ ਤਰ੍ਹਾਂ ਕੁੱਟਿਆ ਜਾਂਦਾ ਸੀ?
ਹਾਂਜੀ।
ਕੌਣ ਕੁੱਟਦਾ ਸੀ?
ਜਿੱਦਣ ਕਿ ਸਾਡੀ ਮੇਰੀ ਨਨਾਣ ਵੱਡੀ, ਉਹਦਾ ਨਾਂ ਵੀਨਾ ਰਾਣੀ ਆ, ਗੋਬਿੰਦਪੁਰੇ ਵਿਆਹੀ ਆ।
ਹੂੰ ਹੂੰ
ਗੋਬਿੰਦਪੁਰੇ ਵਿਆਹੀ ਆ ਤੇ ਨਾ ਉਹਨੂੰ 3 ਮਹੀਨੇ ਹੋ ਗਏ ਸੀ ਰਹਿੰਦੀ ਨੂੰ ਉੱਥੇ। ਇੱਥੋਂ ਚਲ ਗਈ ਸੀ ਘਰ, 3 ਮਹੀਨੇ ਰਹਿੰਦੀ ਨੂੰ ਹੋ ਗਏ ਸੀ। ਤੇ ਫਿਰ 3 ਮਹੀਨਿਆਂ ਬਾਅਦ ਉਹਨਾਂ ਜਦ ਪਤਾ ਲੱਗਾ ਜਿੱਦਾਂ ਕਿ ਸਾਡੇ ਥੈਂ ਦਾ ਸਾਡਾ ਪ੍ਰੋਗਰਾਮ ਚੱਲਦੀ ਸੀ, ਤੇ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਆ ਕੇ ਨਾ ਇੱਥੇ ਆ ਕੇ ਪਹਿਲਾਂ ਮੇਰੇ ਡੈਡੀ ਦੇ, ਜਦੋਂ ਮੇਰੇ ਸਹੁਰੇ ਜੀ 3 ਦਿਨ ਬਿਮਾਰ ਰਹੇ ਆ, ਉਹਨਾਂ ਨੇ ਸਾਨੂੰ ਇਹ ਆ ਕੇ ਨੀ ਮੇਰੇ ਡੈਡੀ ਨੂੰ ਪੁੱਛਿਆ ਵੀ ਕੀ ਹਾਲ ਹੈ, ਤੁਸੀਂ ਠੀਕ ਆ ਕਿ ਨਹੀਂ। ਆ ਕੇ ਡੈਡੀ ਨੂੰ ਬੋਲਣ ਲੱਗ ਪਈ, ਗਾਲਾਂ ਵਾਲਾਂ ਕੱਢੀਆਂ। ਮੈਂ ਪੁੱਛਿਆ, ਮੈਂ ਕਿਹਾ ਕੀ ਗੱਲ ਹੋਈ ਆ, ਤੂੰ ਸਾਨੂੰ ਦੱਸ ਕੀ ਗੱਲ, ਅਸੀਂ ਬਹਿ ਕੇ ਗੱਲ ਨਿਬੇੜਦੇ ਆ। ਤੇ ਸਾਨੂੰ ਕਹਿਣ ਲੱਗੀ, ਮੈਨੂੰ ਕਹਿੰਦੀ ਤੂੰ ਕੌਣ ਹੁੰਦੀ ਬੋਲਣ ਵਾਲੀ? ਮੈਂ ਕਿਹਾ ਵੀ ਮੈਂ ਵੀ ਇਸ ਘਰ 'ਚ ਹੀ ਰਹਿੰਦੀ ਆ। ਕਹਿੰਦੀ ਏਦਾਂ ਚੱਲ ਤਾਂ ਬਾਹਰ ਆ ਗੱਲ ਕਰ। ਮੈਂ ਜੀ ਬਾਹਰ ਆ ਗੱਲ ਕੀਤੀ, ਮੇਰੇ ਥੱਪੜ ਮਾਰਿਆ। ਮੈਂ ਜਿੱਦਾਂ ਹੱਥ ਚੁੱਕ ਕੇ ਮਾਰਿਆ ਉਹਦੇ ਤੇ ਨਾ ਮੈਨੂੰ ਫਿਰ ਨਾ ਆਪਣੇ ਮਾਤਾ ਪਿਤਾ ਨੂੰ ਕਹਿਣ ਲੱਗ ਪਈ ਵੀ ਇਹਨੇ ਜੀ ਮੇਰਾ ਹੱਥ ਮੇਰੇ ਥੱਪੜ ਮਾਰਿਆ। ਮੈਂ ਕਿਹਾ ਮੈਂ ਕੁਛ ਨਹੀਂ ਕੀਤਾ। ਤੇ ਨਾ ਇੱਧਰ ਡੈਡੀ ਨੂੰ ਹਨਾ ਬਾਹਰ ਡੈਡੀ ਵੀ ਬਾਹਰ ਆ ਗਏ ਤੇ ਡੈਡੀ ਦੇ ਜ਼ੋਰ ਜ਼ੋਰ ਦੀ ਇਹਨਾਂ ਨੇ ਨਾ ਸਿਰ ਤੇ ਨਾ ਜੁੱਤੀਆਂ ਮਾਰੀਆਂ। ਤੇ ਮੈਂ ਇਹਨਾਂ ਨੇ ਕਿਹਾ, ਮੈਂ ਕਿ ਤੂੰ ਗਲੇ ਆਪਣੇ ਡੈਡੀ ਦੇ ਮਾਰਦੀ ਆ? ਤੇ ਨਾ ਜੀ ਡੰਡਾ ਚੁੱਕਿਆ ਨੇ, ਪਹਿਲਾਂ ਮੇਰੇ ਇੱਥੇ ਬਾਂਹ ਤੇ ਮਾਰਿਆ, ਮੇਰੇ ਮੂੰਹ ਤੇ ਮਾਰਿਆ ਤੇ ਮੇਰੇ ਕੁੜੀ ਦੇ ਸਿਰ ਤੇ ਵੀ ਲੱਗਾ।
ਇਹਨਾਂ ਬੱਚਿਆਂ
ਹਾਂ ਹਾਂਜੀ। ਤੇ ਮੈਂ ਕਿਹਾ ਤੂੰ ਮੇਰੀ ਕੌਣ ਲੱਗਦੀ, ਜਦ ਮੇਰੇ ਆਪਣੀ ਭਰਜਾਈ ਨੂੰ ਬਾਹਰ ਕੱਢਦੀ, ਆਪਣੀ ਬਾਹਰ ਕੱਢਦੀ ਨਿਆਣਿਆਂ ਨੂੰ। ਮੈਂ ਕਿਹਾ ਤੂੰ ਕੌਣ ਹੁੰਦੀ ਆ ਕਿ ਮਾਂ ਬਾਪ ਨੂੰ ਬਾਹਰ ਕੱਢਦੀ? ਤੇ ਨਾ ਇੰਨੀ 'ਚ ਹੋਇਆ ਤੇ ਨਾ ਅਸੀਂ ਵੀ ਉੱਥੋਂ ਸਾਨੂੰ ਕਹਿੰਦੇ ਤੂੰ ਬਾਹਰ ਨਿਕਲ ਜਾ, ਮੰਮੀ ਡੈਡੀ ਕਹਿੰਦੇ ਬਾਹਰ ਨਿਕਲ ਜਾ। ਸਾਡੇ ਇੱਦੇ ਕੱਪੜੇ ਤੇ ਅਸੀਂ ਆਪਣੇ ਰਿਸ਼ਤੇਦਾਰ ਨੇ ਚੱਲ ਇੱਦੇ ਚਲ ਗਏ। ਸਾਨੂੰ ਉਹਨਾਂ ਨੇ ਕਹਿੰਦੇ ਤੁਸੀਂ ਇੱਥੇ ਆ ਜਾਓ। ਅਸੀਂ ਉੱਥੇ ਸਭ ਕੁਝ ਦੱਸਿਆ ਤੇ ਸਾਨੂੰ ਅੱਜ 8 ਦਿਨ ਹੋ ਗਏ ਆ, ਸਾਨੂੰ ਘਰ ਨਹੀਂ ਵਾੜਦੇ, ਕਿ ਜਿੱਦਾਂ ਤੁਸੀਂ ਗਏ ਉਦਾਂ ਹੀ ਆ ਜਾਓ।
ਮਤਲਬ ਅਸੀਂ ਇਹ ਕਹਿ ਸਕਦੇ ਹਾਂ ਇੱਥੇ ਇੱਕ ਨੂੰਹ ਜਿਹੜੀ ਆ ਉਹ ਧੀਆਂ ਦਾ ਫਰਜ਼ ਨਿਭਾ ਰਹੀ ਆ, ਆਪਣੇ ਮਾਪਿਆਂ ਦੇ ਨਾਲ ਆ ਜਿੱਥੇ ਵੀ ਇਹ ਜਾਂਦੇ ਨੇ, ਪਰ ਉਹ ਇਹ ਧੀ ਜਿਹੜੀ ਇਹਨਾਂ ਦੇ
ਸਿਆਣੇ ਬਿਆਣੇ ਹੈਗਾ, ਛੱਡਣਾ ਕਿੱਥੇ ਤੁਸੀਂ? ਅਸੀਂ ਵੀ ਕੱਲ ਰੱਬ ਨੂੰ ਮੂੰਹ ਦਿਖਾਉਣਾ ਆ, ਕੱਲ ਮੇਰੀਆਂ ਵੀ ਥੋੜੀ ਧੀਆਂ ਆ, ਮੈਂ ਵੀ ਦੇਖਣਾ ਆ ਮੋਹਰੇ। ਹਾਂਜੀ।
ਤੇ ਇੱਕ ਧੀ ਜਿਹੜੀ ਉਹਨਾਂ ਦੀ ਸਗੀ, ਉਹਨਾਂ ਨੇ ਨਹੀਂ ਸੋਚਿਆ। ਕਿਹੜਾ ਆਪਣਾ ਪਿੰਡ ਕਿਹੜਾ ਵਾ?
ਖਲਵਾੜਾ, ਖਲਵਾੜਾ ਕਲੋਨੀ।
ਫਗਵਾੜੇ ਦੇ ਵਿੱਚ?
ਹਾਂਜੀ।
ਮਤਲਬ ਇਹ ਸਾਰਾ ਕੁਝ ਉਸ ਘਰ ਦੇ ਵਿੱਚ ਹੋਇਆ?
ਹਾਂਜੀ।
ਜਦੋਂ ਮਾਪਿਆਂ ਨੂੰ ਮਾਰਦੇ ਸੀ ਤਾਂ ਮਾਪਿਆਂ ਨੇ ਤਾਂ ਨਹੀਂ ਅੱਗੇ ਕੁਝ ਕਿਹਾ?
ਨਹੀਂ।
ਮਤਲਬ ਭੋਲੇ ਭਾਲੇ ਆ, ਦੇਖਣ ਨੂੰ ਲੱਗਦੇ ਆ, ਫਿਰ ਵੀ ਬਿਲਕੁਲ ਇੱਕ ਧੀ ਨੂੰ ਤਰਸ ਨਹੀਂ ਆਇਆ?
ਨਹੀਂ, ਉਹ ਤਾਂ ਕਹਿੰਦੇ ਜੀ, ਉਹ ਕਹਿੰਦੇ ਮੇਰਾ ਆ ਸਭ ਕੁਝ, ਤੁਸੀਂ ਇਸ ਤੇ ਕੁਝ ਨਹੀਂ ਲੱਗਦੇ, ਤੁਸੀਂ ਇੱਥੋਂ ਚਲ ਜਾਓ।
ਜਿਹੜਾ ਘਰ ਮਤਲਬ ਮਾਪਿਆਂ ਨੇ ਬਣਾਇਆ।
ਹਾਂਜੀ। ਜੇ ਅਸੀਂ ਉੱਥੋਂ ਆਏ ਆ ਤੇ ਹੁਣ ਮੈਨੂੰ ਵੀ ਉਲਟ ਬੋਲਣ ਲੱਗ ਪਈ, ਕਹਿੰਦੀ ਮੇਰੇ ਮੰਮੀ ਡੈਡੀ ਨੂੰ ਸਿਖਾ ਕੇ ਬਾਹਰ ਲੈ ਕੇ ਆ ਗਈ, ਇਦਾਂ ਕਹਿੰਦੀ ਹੈ ਜੀ ਉਹ। ਹਾਂਜੀ।
ਸੋ ਬਿਲਕੁਲ ਮਤਲਬ ਇਹਨਾਂ ਨੇ ਆਪਣੀ ਅੱਖੀ ਦੇਖਿਆ, ਨਿੱਕੇ ਨਿੱਕੇ ਬੱਚੇ ਤੁਸੀਂ ਦੇਖੇ, ਉਹਨਾਂ ਬੱਚਿਆਂ ਨੂੰ ਵੀ ਮਾਰਨ ਲੱਗੇ, ਉਸ ਧੀ ਨੇ ਬਿਲਕੁਲ ਵੀ ਨਹੀਂ ਸੋਚਿਆ। ਇੱਕ ਲਾਲਚ ਦੇ ਵਿੱਚ, ਇੱਕ ਘਰ ਦੇ ਲਾਲਚ ਦੇ ਵਿੱਚ ਇੱਕ ਧੀ, ਇੱਕ ਪੁੱਤ ਇੰਨਾ ਅੰਨਾ ਹੋ ਗਿਆ। ਸਾਡੇ ਨਾਲ ਐਡਵੋਕੇਟ ਮੌਜੂਦ ਨੇ। ਅਕਸਰ ਬਹੁਤ ਸਾਰੇ ਮੁੰਡਿਆਂ ਦੇ ਕੇਸ ਸੁਣੇ ਆ, ਪੁੱਤਾਂ ਦੇ ਕੇਸ ਸੁਣੇ ਆ, ਪਰ ਅੱਜ ਧੀ ਦਾ ਕੇਸ ਸਾਡੇ ਕੋਲ, ਸਾਡੇ ਦਫ਼ਤਰ ਪਹੁੰਚਿਆ ਵਾ ਕਿ ਕਿਸ ਤਰੀਕੇ ਦੇ ਨਾਲ ਮਾਪਿਆਂ ਦਾ ਇਹ ਹਾਲ ਕਰਤਾ, ਕੁੱਟਦੇ ਮਾਰਦੇ ਆ ਸਿਰਫ ਇੱਕ ਜਗ੍ਹਾ ਦੀ ਖਾਤਰ। ਇਹ ਕੀ ਕਾਨੂੰਨ ਕੀ ਕਹਿੰਦਾ ਵਾ?
ਦੇਖੋ ਜੀ, ਇਹ ਜਿਹੜੇ ਬਜ਼ੁਰਗ ਜੋੜਾ ਵਾ ਸ਼ਿੰਦਰਪਾਲ ਤੇ ਇਹਨਾਂ ਦੀ ਵਾਈਫ, ਬੇਸਿਕਲੀ ਇਹ ਫਗਵਾੜੇ ਦੇ ਰਹਿਣ ਵਾਲੇ ਆ। ਦੋਨੇ ਸੀਨੀਅਰ ਸਿਟੀਜ਼ਨ ਹੈਗਾ। ਇਹਨਾਂ ਦਾ ਜਿਹੜੇ ਡਾਕੂਮੈਂਟ ਇਹਨਾਂ ਦੇ ਪ੍ਰਾਪਰਟੀ ਦੇ ਵਾਚਣ ਤੋਂ ਬਾਅਦ ਇਹ ਆਬਜ਼ਰਵ ਹੋਇਆ ਵੀ ਪ੍ਰਾਪਰਟੀ ਇਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਮਿਹਨਤ ਕਰਕੇ ਖਰੀਦੀ ਸੀ। ਫਿਰ ਉੱਤੇ ਮਕਾਨ ਬਣਾਇਆ ਤੇ ਇਹਨਾਂ ਦੇ ਚਾਰ ਬੱਚੇ ਆ, ਦੋ ਬੇਟੀਆਂ, ਦੋ ਬੇਟੇ ਆ। ਤੇ ਇੱਕ ਬੇਟਾ ਤੇ ਇੱਕ ਬੇਟੀ ਜਿਹੜੇ ਹੈਗੇ ਆ, ਉਹ ਜ਼ਬਰਦਸਤੀ ਜਿਹੜੀ ਹੈਗੀ ਆ ਉਹ ਪ੍ਰਾਪਰਟੀ ਆਪਣੇ ਨਾਂ ਤੇ ਕਰਵਾਉਣਾ ਚਾਹੁੰਦੇ ਆ। ਤੇ ਇਹ ਜਿਹੜੇ ਬਜ਼ੁਰਗ ਹੈਗੇ ਨੇ, ਇਹ ਨਹੀਂ ਚਾਹੁੰਦੇ ਕਿ ਉਹ ਪ੍ਰਾਪਰਟੀ ਜਿਹੜੀ ਉਹਨਾਂ ਦੇ ਨਾਮ ਤੇ ਹੋਵੇ। ਤੇ ਆਫਟਰ ਜੋ ਲਾਈਫ ਦਾ ਸਿਸਟਮ ਹੈਗਾ, ਉਹ ਕਹਿੰਦੇ ਅਸੀਂ ਆਪਣੇ ਜੀਵਨ ਕਾਲ 'ਚ ਪ੍ਰਾਪਰਟੀ ਨਹੀਂ ਕਰਨੀ। ਤੇ ਉਹ ਜਿਹੜੀ ਲੜਕੀ ਆ ਤੇ ਲੜਕਾ ਇਹਨਾਂ ਨੂੰ ਮਾਰਦੇ ਕੁੱਟਦੇ ਆ ਕਾਫੀ। ਇਹਨਾਂ ਦੇ ਕਹਿਣ ਮੁਤਾਬਕ ਵੀ ਇਹਨਾਂ ਨੂੰ ਜੁੱਤੀਆਂ ਦੇ ਨਾਲ ਕੁੱਟਿਆ ਜਾਂਦਾ, ਇਹਨਾਂ ਨੂੰ ਰੋਟੀ ਨਹੀਂ ਦਿੱਤੀ ਜਾਂਦੀ, ਇਹਨਾਂ ਤੇ ਕਾਫੀ ਵੱਖਰੇ ਵੱਖਰੇ ਪ੍ਰਕਾਰ ਦੇ ਤਸੀਹੇ ਜਿਹੜੇ ਕੀਤੇ ਜਾਂਦੇ ਹੈਗੇ ਆ। ਇਸ ਉਮਰ ਦੇ ਵਿੱਚ ਵੀ ਜਿਹੜੇ ਬਜ਼ੁਰਗ ਹੈਗੇ, ਤੁਸੀਂ ਇਹਨਾਂ ਦੀ ਸ਼ਕਲ ਤੋਂ, ਇਹਨਾਂ ਦੇ ਚਿਹਰਿਆਂ ਤੋਂ ਅੰਦਾਜ਼ਾ ਲਾ ਸਕਦੇ ਆ। ਸੋ ਇਹਨਾਂ ਤੇ ਕਾਫੀ ਤਸ਼ੱਦਦ ਢਾਇਆ ਗਿਆ। ਪਿਛਲੇ 8 ਦਿਨਾਂ ਤੋਂ ਇਹ ਬਾਹਰ ਕਦੇ ਕਿਸੇ ਰਿਸ਼ਤੇਦਾਰ ਦੇ ਕੋਲੇ, ਕਦੇ ਕਿਸੇ ਮੰਦਰ ਗੁਰਦੁਆਰੇ 'ਚ ਬਹਿ ਕੇ ਆਪਣਾ ਟਾਈਮ ਪਾਸ ਕਰਦੇ ਆ। ਸੋ ਹੁਣ ਜਿਹੜੀ ਹੈਗੀ ਆ, ਜਿਹੜੀ ਕਾਨੂੰਨੀ ਪੱਖ ਆ, ਇਹਦੇ ਵਿੱਚ ਸੀਨੀਅਰ ਸਿਟੀਜ਼ਨ ਐਕਟ ਹੈਗਾ ਜੀ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਉਸ ਬੇਟੀ ਦੇ ਖਿਲਾਫ ਤੇ ਬੇਟੇ ਦੇ ਖਿਲਾਫ ਕਿ ਜਿਨ੍ਹਾਂ ਨੇ ਇਹਨਾਂ ਨੂੰ ਆਪਣੇ ਘਰ ਤੋਂ ਬੇਘਰ ਕੀਤਾ ਹੋਇਆ ਵਾ, ਠੀਕ ਆ ਜੀ, ਤਾਂ ਕਿ ਫਸਟ ਆਫ ਆਲ ਇਹਨਾਂ ਨੂੰ ਇਨਸਾਫ ਦਿਵਾਇਆ ਜਾ ਸਕੇ। ਇਹਨਾਂ ਦੇ ਚਿਹਰੇ ਤੋਂ ਇਹਨਾਂ ਦੀ ਬੇਬਸੀ ਬੜੀ ਸਾਫ਼ ਝਲਕਦੀ ਹੈ, ਨਜ਼ਰ ਆ ਰਹੀ ਆ ਵੀ ਬੜੇ ਪਰੇਸ਼ਾਨ ਨੇ, ਕਿਉਂਕਿ ਇੱਕ ਮਾਪਾ ਜਿਹੜਾ ਹੈਗਾ ਸਾਰੀ ਉਮਰ ਆਪਣੇ ਬੱਚਿਆਂ ਵਾਸਤੇ ਕਮਾਉਂਦਾ ਵਾ, ਉਹਨਾਂ ਵਾਸਤੇ ਛੱਤ ਦਾ ਇੰਤਜ਼ਾਮ ਕਰਦਾ, ਉਹਨਾਂ ਨੂੰ ਪੜ੍ਹਾਉਂਦਾ ਲਿਖਾਉਂਦਾ, ਸਾਰੀ ਕਾਰਵਾਈ ਕਰਦਾ ਵਾ। ਤੇ ਪਰ ਅੱਗੇ ਇਹ ਵੈਸੇ ਪਹਿਲਾ ਕੇਸ ਕਹਿ ਸਕਦੇ ਆ ਮੇਰੇ ਕੋਲੇ ਤਾਂ।
ਹਾਂਜੀ।
ਅੱਗੇ ਤਾਂ ਨੂੰਹਾਂ ਵਾਲੇ ਕੇਸ ਤਾਂ ਬਹੁਤ ਆਏ ਆ ਵੀ ਨੂੰਹਾਂ ਮੁੰਡੇ ਬੜੀਆਂ ਧੱਕਾ ਕਰਦੇ ਆ, ਤਸ਼ੱਦਦ ਢਾਉਂਦੇ ਆ ਵਗੈਰਾ ਵਗੈਰਾ। ਪਰ ਇਹ ਜਿਹੜੀ ਹੁਣ ਇਹਨਾਂ ਦੇ ਕੇਸ 'ਚ ਨੂੰਹ ਇਹਨਾਂ ਦੇ ਨਾਲ ਆ ਅਤੇ ਇਹ ਨੂੰਹ ਦੇ ਨਾਲ ਆ ਅਤੇ ਬੇਟੀ ਹੈ ਜਿਹੜੀ, ਬੇਟੀ ਫੋਰਸੀਬਲੀ ਉਸ ਪ੍ਰਾਪਰਟੀ ਦੇ ਉੱਪਰ ਕਬਜ਼ਾ ਕਰਕੇ ਤੇ ਇਹਨਾਂ ਨੂੰ ਘਰੋਂ ਡਿਸਪੋਸੈਸ ਕੀਤਾ ਹੋਇਆ ਪ੍ਰਾਪਰਟੀ ਤੋਂ, ਅਤੇ ਇਹ ਆਪਣੀ ਬੇਟੀ ਤੋਂ ਬੜਾ ਦੁਖੀ ਆ, ਬੜੇ ਪਰੇਸ਼ਾਨ ਆ।
ਜੀ।
ਅਤੇ ਮੈਂ ਕੋਈ ਗੱਲ ਨਹੀਂ ਜੀ, ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਊਗੀ, ਇਹਨਾਂ ਨੂੰ ਇਨਸਾਫ ਦਿਵਾਇਆ ਜਾਊਗਾ, ਇਹਨਾਂ ਦਾ ਜਿਹੜਾ ਪ੍ਰਾਪਰਟੀ ਦੇ ਰਾਈਟਸ ਨੇ ਉਹ ਵੀ ਦਿਵਾਏ ਜਾਣਗੇ ਤੇ ਬਹੁਤ ਜਲਦ ਹੈਗੀ ਆ ਲੜਕੀ ਦੇ ਜਿਹੜੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅਤੇ ਜੋ ਵੀ ਅੱਗੇ ਸਿਸਟਮ ਹੋਏਗਾ ਸਾਡਾ ਲੀਗਲੀ ਪ੍ਰੋਸੈਸ ਆ, ਉਹ ਇਹਨਾਂ ਦੇ ਹੱਕ 'ਚ ਕਰਵਾ ਕੇ ਇਹਨਾਂ ਨੂੰ ਇਹਨਾਂ ਦੇ ਮਕਾਨ ਦੀ ਛੱਤ ਤੇ ਇਹਨਾਂ ਨੂੰ ਦੁਬਾਰਾ ਕਰ ਦਿੱਤਾ ਜਾਊਗਾ।
ਸੋ ਅਸੀਂ ਫੋਨ ਲਾ ਕੇ ਦੇਖਦੇ ਹਾਂ ਜਿਹੜੇ ਇਹਨਾਂ ਦੇ ਬੱਚੇ ਆ, ਜਿਹੜੀ ਇਹਨਾਂ ਦੀ ਧੀ ਹੈ ਵੀਨਾ ਰਾਣੀ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ, ਫੋਨ ਲਗਾ ਕੇ ਪੁੱਛਦੇ ਹਾਂ। ਫੋਨ ਚੱਕਿਆ ਗਿਆ ਹੈ। ਹੈਲੋ।
ਹੈਲੋ।
ਹਾਂਜੀ, ਵੀਨਾ ਹੁਣੀ ਗੱਲ ਕਰ ਰਹੇ ਨੇ?
ਉਹ ਗਏ ਆ ਜੀ ਸਮਾਨ ਲੈਣ।
ਤੁਸੀਂ ਕੌਣ ਗੱਲ ਕਰ ਰਹੇ ਹੋ?
ਮੈਂ ਤਾਂ ਬ੍ਰਦਰ ਬੋਲਦਾ ਤੁਹਾਡਾ।
ਅੱਛਾ, ਤੁਹਾਡੇ ਪੇਰੈਂਟਸ ਇਸ ਵੇਲੇ ਕਿੱਥੇ ਆ, ਜਿਹੜੇ ਮੰਮੀ ਡੈਡੀ ਤੁਹਾਡੇ?
ਮੰਮੀ ਤੇਰੇ ਨਾਨਕੇ।
ਨਾਨਕੇ ਗਏ ਆ?
ਹਾਂਜੀ।
ਸਾਨੂੰ ਪਤਾ ਲੱਗਾ ਕਿ ਤੁਸੀਂ ਉਹਨਾਂ ਦੀ ਕੁੱਟਮਾਰ ਕਰਦੇ ਆ, ਤੁਸੀਂ ਘਰ ਤੋਂ ਬਾਹਰ ਕੱਢਤਾ ਉਹਨਾਂ ਨੂੰ।
ਕੁੱਟਮਾਰ ਕਿਹਨੇ ਕੀਤੀ?
ਤੁਸੀਂ ਕੀਤੀ ਹੈ, ਤਾਂ ਹੀ ਤਾਂ ਘਰ ਦੇ ਵਿੱਚ ਨਹੀਂ ਆ।
ਤੁਸੀਂ ਕਿੱਥੇ ਬੋਲਦੇ ਹੋ?
ਮੈਂ NATION POST ਤੋਂ ਗੱਲ ਕਰ ਰਹੀ ਹਾਂ। ਤੁਹਾਡੇ ਪੇਰੈਂਟਸ ਸਾਡੇ ਕੋਲ ਆਏ ਆ ਕਿ ਬੱਚੇ ਸਾਡੇ ਕੁੱਟਦੇ ਮਾਰਦੇ ਆ ਸਾਨੂੰ ਬੁਰੀ ਤਰ੍ਹਾਂ।
ਨਹੀਂ, ਮੈਂ ਤਾਂ ਕੁਛ ਨਹੀਂ ਕਿਹਾ। ਤੁਸੀਂ ਰਿਪੋਰਟਾਂ ਦੇਣੀਆਂ 100 ਵਾਰ ਦੋ ਮੌਜੂਦ ਤਾਂ ਹੀ ਹੋਣੇ, ਸਾਨੂੰ ਪੁੱਛਿਆ ਹੁਣ। ਸਾਡੇ ਨਾਲ ਹਫ਼ਤਾ ਹੋ ਗਿਆ ਬਾਹਰ ਰਹਿੰਦੇ ਨੂੰ, ਸਾਨੂੰ ਤਾਂ ਇੱਕ ਵਾਰ ਨਹੀਂ ਪੁੱਛਿਆ ਕਿ ਵੀ ਤੁਸੀਂ ਕਿੱਦਾਂ ਆ। ਰਿਪੋਰਟਾਂ ਦੇਣ ਕੋਈ ਬੱਚਾ ਦੀ ਰਿਪੋਰਟਾਂ ਦਿੰਦਾ ਹੁੰਦਾ।
ਤੁਸੀਂ ਇਹਨਾਂ ਨੂੰ ਪੁੱਛਿਆ ਕਿ ਕਿਹੜੇ ਹਾਲਾਤਾਂ ਦੇ ਵਿੱਚ ਆ?
ਨਹੀਂ, ਇਹਨਾਂ ਨੇ ਸਾਨੂੰ ਪੁੱਛਿਆ, ਦੋਨੇ ਭਰਾ ਆ, ਸਾਨੂੰ ਪੁੱਛਿਆ।
ਤੁਹਾਡਾ ਫਰਜ਼ ਪਹਿਲਾਂ ਬਣਦਾ ਕਿ ਉਹਨਾਂ ਦਾ?
ਉਹ ਫੋਨ ਤੇ ਗੱਲ ਤਾਂ ਕਰਨ, ਗੱਲ ਤਾਂ ਕਰਦੇ ਹੀ ਨਹੀਂ। ਆ ਵਿਚੋਲੇ ਭਾਈ ਛੜੇ ਜਿਹੇ ਵਿੱਚ ਇਹਨਾਂ ਨੇ ਸਾਨੂੰ ਤਾਂ ਗੱਲਾਂ ਨਹੀਂ ਕਰਦੇ।
ਨਹੀਂ, ਤੁਸੀਂ ਉਹਨਾਂ ਨੂੰ ਘਰ ਦੇ ਵਿੱਚ ਰੱਖੋਗੇ ਉਹਨਾਂ ਦਾ?
ਮੈਡਮ ਜੀ, ਹਫ਼ਤਾ ਹੋ ਗਿਆ ਬਾਹਰ ਰਹਿੰਦੇ ਨੂੰ, ਹਨਾ, ਇੱਕ ਵਾਰ ਵੀ ਗੱਲ ਨਹੀਂ ਹੋਈ, ਹੋਰ ਦੱਸੋ।
ਤੁਸੀਂ ਪਤਾ ਕੀਤਾ, ਇੱਕ ਵਾਰ ਫੋਨ ਲਾ ਕੇ ਕੋਸ਼ਿਸ਼ ਕੀਤੀ ਉਹਨਾਂ ਨਾਲ ਗੱਲ ਕਰਨ ਦੀ?
ਕਿਹੜੇ ਉਹ ਫੋਨ ਕਰਦੇ ਚੱਕਦੇ ਨਹੀਂ। ਮੈਂ ਪੁੱਛੋ ਜੀ, ਚੱਕਦੇ ਕਿ ਨਹੀਂ ਚੱਕਦੇ, ਪੁੱਛੋ ਮਾੜੇ ਪੁੱਛੋ।
ਉਹ ਤਾਂ ਸਾਡੇ ਕੋਲ ਵਾ, ਫੋਨ ਹੀ ਨਹੀਂ ਕੀਤਾ ਤੁਸੀਂ ਕੋਈ ਵੀ।
ਤੁਸੀਂ ਗ੍ਰਹਿ ਨੇ ਕੀ ਅਜੇ ਉਹਨੇ?
ਗੁਰਾਇਆਂ ਦੇ ਵਿੱਚ ਸਾਡੇ ਨਾਲ ਮੌਜੂਦ ਆ, ਸਾਨੂੰ ਉਹਨਾਂ ਨੇ ਦੱਸਿਆ ਕਿ ਕਿੱਦਾਂ ਤੁਸੀਂ ਉਹਨਾਂ ਦੀ ਜੁੱਤੀਆਂ ਮਾਰੀਆਂ, ਘਰ ਤੋਂ ਬਾਹਰ ਕੱਢਿਆ, ਘਰ ਦੇ ਵਿੱਚ ਤੁਸੀਂ ਬੈਠੇ ਹੋ ਇਸ ਵੇਲੇ, ਘਰ ਤੇ ਉਹਨਾਂ ਦਾ ਕੋਈ ਹੱਕ ਨਹੀਂ ਹੈ ਕੀ?
ਇਹਨਾਂ ਨੇ ਸਾਨੂੰ ਕਿਹਾ, ਕਹਿੰਦੇ ਸਦਰ ਥਾਣੇ ਆਣਾ ਪਊ ਆ ਕੇ। ਸਦਰ ਥਾਣੇ ਕਹਿੰਦੇ ਵੀ ਗੱਲ ਕਰਨੀ ਆ, ਅਸੀਂ ਅੱਜ ਛੁੱਟੀ ਮਾਰ ਕੇ ਬੈਠੇ, ਕੋਈ ਗੱਲ ਨਹੀਂ, ਸਦਰ ਥਾਣੇ ਆ ਜਾਂਗੇ। ਹੁਣ ਸਦਰ ਥਾਣੇ ਅੱਜ ਆਏ ਨਹੀਂ, ਕਹਿੰਦੇ ਵੀ ਅੱਜ ਸਾਡਾ ਪਲਾਨ ਹੈ ਉਹ ਜਾਣ ਦਾ। ਲਵਾ ਦੇ ਗੱਲ।
ਨਹੀਂ, ਵੈਸੇ ਤੁਹਾਨੂੰ ਨਹੀਂ ਇਦਾਂ ਮਤਲਬ ਮਾਪੇ ਸਾਡੇ ਕਿਹੜੇ ਹਾਲ 'ਚ ਹੋਊਗੇ, ਰੋਟੀ ਪਾਣੀ ਖਾਦਾ ਹੋਊਗਾ ਜਾਂ ਕਿਹਦੇ ਘਰ ਦੇ ਵਿੱਚ ਇਸ ਵੇਲੇ ਬੈਠੇ ਹੋਊਗੇ? ਤੁਸੀਂ ਨੇ ਇੱਕ ਵਾਰ ਕੋਸ਼ਿਸ਼ ਕੀਤੀ ਆਪਣੇ ਕੋਲ ਬਿਠਾਉਣ ਦੀ? ਤੁਸੀਂ ਘਰ ਤੋਂ ਕੱਢਿਆ ਹੀ ਕਿਉਂ ਉਹਨਾਂ ਨੂੰ?
ਆਪੇ ਸਾਡਾ ਗੱਲ, ਮੈਂ ਤਾਂ ਕੰਮ ਤੇ ਗਿਆ ਸੀ, ਮੈਂ ਬਾਹਰ ਗਿਆ ਆ, ਮੈਂ ਤਾਂ ਕੰਮ ਤੇ ਸੀ। ਉਹਦਾ ਭਰਾ ਦੀ ਕੰਮ ਤੇ ਸੀ ਵੱਡਾ।
ਤੇ ਤੁਹਾਡੀ ਭੈਣ ਜਿਹੜੀ ਹੈ ਉਹ ਕਹਿੰਦੇ ਕੁੱਟਦੀ ਹੈ।
ਮੈਂ ਕੁੱਟਿਆ, ਆਪਣੇ ਕੋਲ ਲਾਈ ਜਾਂਦੇ ਆ, ਇਹ ਆਪ ਹੀ ਭੱਜੇ ਆ।
ਆਪੇ ਕਿੱਦਾਂ ਭੱਜ ਗਏ ਫਿਰ? ਏਦਾਂ ਦੁੱਖ ਦੱਸਣੇ ਸੀ ਉਹਨਾਂ ਨੇ ਜੋ ਜੋ ਹੋਇਆ? ਤੁਹਾਡੀ ਵੱਡੀ ਭਰਜਾਈ ਵੀ ਸਾਡੇ ਨਾਲ ਆ।
ਮੈਡਮ ਜੀ, ਸਾਡੇ ਵਿੱਚ ਬੈਠਣਗੇ ਤਾਂ ਹੀ ਗੱਲਾਂ ਹੋਣਗੀਆਂ, ਭੱਜ ਕੇ ਤਾਂ ਗੱਲਾਂ ਹੋਣੀਆਂ ਨਹੀਂ।
ਤੁਸੀਂ ਆ ਜਾਓ, ਇਹਨਾਂ ਦੇ ਕੋਲ ਪਹੁੰਚੋ, ਇਹਨਾਂ ਨਾਲ ਗੱਲ ਕਰੋ।
ਕੋਈ ਨਾ, ਫਗਵਾੜੇ ਸਦਰ ਥਾਣੇ ਗੱਲ ਕਰ ਲਾਂਗੇ ਅਸੀਂ।
ਇਹ ਕਿਉਂ ਫਗਵਾੜੇ ਆਣ? ਤੁਸੀਂ ਆਓ ਇੱਥੇ, ਇਹਨਾਂ ਨਾਲ ਗੱਲ ਕਰੋ।
ਨਹੀਂ ਨਹੀਂ, ਆਪ ਗਏ, ਅਸੀਂ ਤਾਂ ਨਾ ਭੇਜੇ ਆ।
ਤੇ ਫਿਰ ਉਦਾਂ ਹੀ ਕਿਸੇ ਹੋਰ ਦੇ ਘਰ ਰਹਿਣ ਨੂੰ ਮਜਬੂਰ ਹੋ ਗਏ?
ਤੇ ਹੋਰ ਇਹਨਾਂ ਦੀ ਆਦਤ ਹੀ ਆ।
ਤੁਹਾਡੇ ਲਈ ਅਕਸਰ ਉਹਨਾਂ ਨੇ ਘਰ ਬਣਾਇਆ, ਇੰਨੀ ਮਿਹਨਤ ਨਾਲ ਘਰ ਬਣਾਇਆ ਤੇ ਤੁਸੀਂ ਉਸ ਘਰ ਦੇ ਵਿੱਚ ਖੁਦ ਬੈਠੇ ਆ। ਕਿੱਦਾਂ?
ਮਿਹਨਤ ਨਾਲ ਅਸੀਂ ਬਣਾਇਆ, ਮਿਹਨਤ ਨਾਲ ਅਸੀਂ ਬਣਾਇਆ ਵਾ, ਇਹਨਾਂ ਨੇ ਨਹੀਂ ਬਣਾਇਆ।
ਇਹਨਾਂ ਨੇ ਨਹੀਂ ਬਣਾਇਆ? ਤੁਹਾਨੂੰ ਵੱਡੇ ਐਵੇਂ ਹੀ ਕਰ ਦਿੱਤਾ?
ਅਸੀਂ ਤਾਂ ਨਾਲ ਖਾ ਕੇ ਗਲਤੀ ਕੀਤੀ ਆ।
ਅੱਛਾ।
ਹਾਂਜੀ।
ਨਹੀਂ, ਤੁਹਾਨੂੰ ਐਡੇ ਵੱਡੇ ਘਰ ਦੇ ਆ ਦੇਖੋ ਜੀ, ਮਤਲਬ ਕਹਿੰਦੇ ਕਿ ਅਸੀਂ ਗੱਲਬਾਤ ਨਹੀਂ ਕਰਨੀ, ਅਸੀਂ ਨਹੀਂ ਇਹਨਾਂ ਨੂੰ ਕੱਢਿਆ, ਇਹ ਆਪ ਚਲ ਗਿਆ, ਸਾਡੇ ਨਾਲ ਇਹ ਕੋਈ ਗੱਲ ਨਹੀਂ ਕਰਦੇ। ਤੇ ਮਤਲਬ ਬੱਚੇ ਖੁਦ ਮੁੱਕਰਦੇ ਹੋਏ ਦਿਖਾਈ ਦੇ ਰਹੇ ਆ, ਕਹਿੰਦੇ ਕਿ ਅਸੀਂ ਘਰ ਬਣਾਇਆ, ਇਹਨਾਂ ਨੇ ਸਾਡੇ ਲਈ ਕੀ ਬਣਾਇਆ? ਹਮੇਸ਼ਾ ਇਹ ਗੱਲ ਮਾਪਿਆਂ ਨੂੰ ਸੁਣਨੀ ਪੈਂਦੀ ਹੈ ਇੰਨਾ ਕੁਝ ਕਰਨ ਦੇ ਬਾਵਜੂਦ ਕਿ ਤੁਸੀਂ ਸਾਡੇ ਲਈ ਕੀਤਾ ਕੀ ਹੈ। ਤੇ ਇਹ ਜਿਹੜਾ ਮੁੰਡਾ ਸੀ ਜਿਸ ਭੈਣ ਤੇ ਭਰਾ ਨੇ ਮਿਲ ਕੇ ਜਿਹੜਾ ਆਪਣੇ ਮਾਪਿਆਂ ਨੂੰ ਕੱਢਿਆ, ਇਸ ਮੁੰਡੇ ਦੀ ਗੱਲਬਾਤ ਹੋਈ ਹੈ। ਸੋ ਅਗਰ ਇਹਨਾਂ ਦੀ ਬੱਚੀ ਵੀ ਜਿਹੜੀ ਹੈ ਆਪਣਾ ਪੱਖ ਰੱਖਣਾ ਚਾਹੁੰਦੀ, ਉਹ ਵੀ ਸਾਡੇ ਨਾਲ ਗੱਲ ਕਰ ਸਕਦੀ ਹੈ, ਪਰ ਇਹਨਾਂ ਨੇ ਕਾਲ ਜਿਹੜੀ ਹੈ ਵਿੱਚ ਹੀ ਕੱਟ ਦਿੱਤੀ ਹੈ। ਸੋ ਤੁਸੀਂ ਹਾਲਾਤ ਦੇਖ ਸਕਦੇ ਹੋ ਅੱਜ ਦੇ ਘਰ ਘਰ ਦੀ ਕਹਾਣੀ ਕੀ ਬੋਲ ਰਹੀ ਹੈ, ਕਿਵੇਂ ਮਾਪਿਆਂ ਦੇ ਨਾਲ ਸਲੂਕ ਕੀਤਾ ਜਾ ਰਿਹਾ ਹੈ।